ਜਦੋਂ ਮੈਂ ਧਰਤ ਤੇ ਹੁੰਦਾ ਹਾਂ, ਤੂੰ ਅਸਮਾਨ ਤੇ ਹੁੰਨੀ ਐ। ਜਦੋਂ ਮੈਂ ਤੀਰ ਬਣਦਾ ਹਾਂ, ਤੂੰ ਕਮਾਨ ਤੇ ਹੁੰਨੀ ਐ। ਹੈ ਤੇਰੀ ਸੋਚ ਦਾ ਸਾਗਰ ਕਿੰਨਾ ਡੂੰਘਾ ਤੇ ਵਿਸ਼ਾਲ। ਹੈ ਤੇਰੀ ਸੋਚ ਦਾ ਸਾਗਰ ਕਿੰਨਾ ਵਿਸ਼ਾਲ ਤੇ ਡੂੰਘਾ। ਜਦੋਂ ਮੈਂ ਪਾਣੀ ਬਣਦਾ ਹਾਂ, ਤੂੰ ਖਤਰੇ ਦੇ ਨਿਸ਼ਾਨ ਤੇ ਹੁੰਨੀ ਐ। ਜਦੋਂ ਮੈਂ ਧਰਤ ਤੇ ਹੁੰਦਾ ਹਾਂ, ਤੂੰ ਅਸਮਾਨ ਤੇ ਹੁੰਨੀ ਐ। ਜਦੋਂ ਮੈਂ ਤੀਰ ਬਣਦਾ ਹਾਂ, ਤੂੰ ਕਮਾਨ ਤੇ ਹੁੰਨੀ ਐ। ਬੈਠ ਜਾਇਆ ਕਰ ਘਰੇ ਘੜੀ ਦੋ ਘੜੀ ਟਿਕ ਕੇ। ਬੈਠ ਜਾਇਆ ਕਰ ਘਰੇ ਘੜੀ ਦੋ ਘੜੀ ਟਿਕ ਕੇ, ਜਦ ਵੀ ਤਲਾਸ਼ਦਾ ਹਾਂ, ਤੂੰ ਕਿਸੇ ਉਡਾਨ ਤੇ ਹੁੰਨੀ। ਜਦ ਵੀ ਤਲਾਸ਼ਦਾ ਹਾਂ, ਤੂੰ ਕਿਸੇ ਉਡਾਨ ਤੇ ਹੁੰਨੀ ਐ। ਜਦੋਂ ਮੈਂ ਤੀਰ ਬਣਦਾ ਹਾਂ, ਤੂੰ ਕਮਾਨ ਤੇ ਹੁੰਨੀ ਐ। ਸਮਝ ਨਹੀਂ ਆਉਂਦੀ ਤੇਰੇ ਦਿਲ 'ਚ ਛੁਪਿਆ ਹੈ ਕੀ। ਸਮਝ ਨਹੀਂ ਆਉਂਦੀ ਤੇਰੇ ਦਿਲ 'ਚ ਛੁਪਿਆ ਹੈ ਕੀ। ਜਦ ਵੀ ਤੈਨੂੰ ਪਰਖਦਾ ਹਾਂ, ਜਦ ਵੀ ਤੈਨੂੰ ਪਰਖਦਾ ਹਾਂ, ਤੂੰ ਕਿਸੇ ਮਿਆਨ 'ਚ ਹੁੰਨੀ ਐ। ਜਦੋਂ ਮੈਂ ਤੀਰ ਬਣਦਾ ਹਾਂ, ਤੂੰ ਕਮਾਨ ਤੇ ਹੁੰਨੀ। ਤੈਨੂੰ ਹੋਊ ਗਿਲਾ ਕਿ ਮੈਂ ਹਰ ਇੱਕ ਨੂੰ ਮਿਲਦਾ ਹਾਂ। ਤੈਨੂੰ ਹੋਊ ਗਿਲਾ ਕਿ ਮੈਂ ਹਰ ਇੱਕ ਨੂੰ ਮਿਲਦਾ ਹਾਂ, ਪਰ ਜਿਸ ਨੂੰ ਵੀ ਮਿਲਦਾ ਹਾਂ, ਤੂੰ ਉਸੇ ਇਨਸਾਨ 'ਚ ਹੁੰਨੀ। ਮੈਂ ਜਿਸ ਨੂੰ ਵੀ ਮਿਲਦਾ ਹਾਂ, ਤੂੰ ਉਸੇ ਇਨਸਾਨ 'ਚ ਹੁੰਨੀ ਐ। ਜਦੋਂ ਮੈਂ ਧਰਤ ਤੇ ਹੁੰਦਾ ਹਾਂ, ਤੂੰ ਅਸਮਾਨ ਤੇ ਹੁੰਨੀ ਐ। ਅਜੀਬ ਗਜ਼ਲ ਹੈ, ਅਜੀਬ ਗਜ਼ਲ ਹੈ ਤੂੰ ਸੁੱਖ ਦੀ ਸ਼ਾਇਰੀ ਦੀ। ਅਜੀਬ ਗਜ਼ਲ ਹੈ ਤੂੰ ਸੁੱਖ ਦੀ ਸ਼ਾਇਰੀ ਦੀ, ਜਦ ਕਦੇ ਫੁਰਸਤ 'ਚ ਮਿਲੇ, ਜਦ ਕਦੇ ਫੁਰਸਤ 'ਚ ਮਿਲੇ, ਤੂੰ ਕਿਸੇ ਇਮਤਿਹਾਨ ਤੇ ਹੁੰਨੀ। ਜਦ ਕਦੇ ਫੁਰਸਤ 'ਚ ਮਿਲੇ, ਤੂੰ ਕਿਸੇ ਇਮਤਿਹਾਨ ਤੇ ਹੁੰਨੀ ਐ। ਜਦੋਂ ਮੈਂ ਤੀਰ ਬਣਦਾ ਹਾਂ, ਤੂੰ ਕਮਾਨ ਤੇ ਹੁੰਨੀ ਐ। ਜਦੋਂ ਮੈਂ ਧਰਤ ਤੇ ਹੁੰਦਾ ਹਾਂ, ਤੂੰ ਅਸਮਾਨ ਤੇ ਹੁੰਨੀ ਐ। ਜਦੋਂ ਮੈਂ ਤੀਰ ਬਣਦਾ ਹਾਂ, ਤੂੰ ਕਮਾਨ ਤੇ ਹੁੰਨੀ ਐ।